ਐਸਐਚਓ ਸਾਹਿਬ, ਬੀਡੀਪੀਓ ਸ਼੍ਰੀ ਅਭੈ ਚੰਦਰ ਜੀ, ਪ੍ਰਿੰਸੀਪਲ ਡਾਕਟਰ ਅਨੂਪ ਕੁਮਾਰ ਵਤਸ ਜੀ ਅਤੇ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਦੇ ਸਿੰਘ ਜੀ ਸਾਡੇ ਸਵਾਗਤ ਕਰ ਰਹੇ। ਆਖਰੀ ਮੈਂ ਆਪ ਸਭ ਨੂੰ ਬੇਨਤੀ ਕਰਾਂਗਾ ਕਿ ਸਾਡੇ ਮੁੱਖ ਮਹਿਮਾਨ ਜੀ ਦੇ ਆਗਮਨ ਤੇ ਸਤਿਕਾਰ ਵਜੋਂ ਆਪੋ ਆਪਣੇ ਥਾਂ ਤੇ ਖੜੇ ਹੋ ਕੇ ਉਹਨਾਂ ਦਾ ਸਵਾਗਤ ਕੀਤਾ ਜਾਏ। ਮੈਂ ਪ੍ਰਸ਼ਾਸਨ ਵੱਲੋਂ ਨਿੱਘਾ ਸਵਾਗਤ ਕਰਦਾ ਹੋਇਆ ਜੀ ਆਇਆਂ ਨੂੰ ਆਖਦਾ ਹਾਂ। ਸਾਡੇ ਕੌਮੀ ਝੰਡੇ ਨੂੰ ਲਹਿਰਾਉਣ ਦਾ ਕੁਝ ਹੀ ਪਲਾਂ ਵਿੱਚ ਐਸਡੀਐਮ ਸਾਹਿਬ
ਬੱਚਿਆਂ ਵੱਲੋਂ ਨੈਸ਼ਨਲ ਐਂਥਮ ਗਾਇਆ ਜਾਏਗਾ। ਸਾਡਾ ਦੇਸ਼ ਤਰੱਕੀ ਦੀਆਂ ਰਾਹਾਂ ਤੇ ਉਲਾਂਘਾਂ ਚੁੱਕਦਾ ਹੋਇਆ ਅੰਬਰੀਂ ਉਡਾਰੀਆਂ ਮਾਰੇ, ਇਹੋ ਸਾਡੀ ਉਸ ਪਰਮੇਸ਼ਵਰ ਅੱਗੇ ਅਰਦਾਸ। ਜੈ ਹਿੰਦ। PPS Sardar Kulwinder Singh. वक्त आने दे, बता देंगे। ਪੰਜਾਬ ਪੁਲਿਸ ਦੇ ਜਵਾਨਾਂ ਦੀ ਸਸ਼ਸਤਰ ਟੁਕੜੀ, ਪਲਟੂਨ ਕਮਾਂਡਰ ਹੈੱਡ ਕਾਂਸਟੇਬਲ ਰੂਪ ਕੁਮਾਰ ਉਹਨਾਂ ਦੇ ਨਾਲ ਹਨ। ਕੇਆਰਐਮ ਡੀਏਵੀ ਕਾਲਜ ਨਕੋਦਰ ਦੇ NCC cadet, platoon commander senior under officer Amarjit Mehta ਔਰ ਇੰਚਾਰਜ ਪ੍ਰੋਫੈਸਰ ਕਰਮਜੀਤ ਸਿੰਘ ਅੱਗੇ ਹਨ। ਡਾਕਟਰ ਨੇਹਾ ਵਰਮਾ ਜੀ, ਨਾਲ ਹਨ ਗੁਰੂ ਨਾਨਕ ਨੈਸ਼ਨਲ ਕਾਲਜ ਦਾ NCC cadet, platoon commander senior under officer Rajwinder Kaur ਤੇ ਇੰਚਾਰਜ ਲੈਫਟੀਨੈਂਟ ਰੀਟਾ ਦੇਵੀ ਜੀ, ਉਹਨਾਂ ਨਾਲ ਹਨ ਕਨਵੈਂਟ ਸਕੂਲ ਦੇ ਬੱਚੇ। ਪਰੇਡ ਵਿੱਚ ਸ਼ਾਮਲ ਹਨ ਸਭ ਤੋਂ ਪਹਿਲਾਂ ਪਰੇਡ ਕਮਾਂਡਰ ਏਐਸਆਈ ਹੰਸਰਾਜ ਕੌਮੀ ਝੰਡੇ ਨੂੰ ਸਲੂਟ ਕਰਦੇ ਹੋਏ, ਉਹਨਾਂ ਦੇ ਨਾਲ ਹਨ ਪੰਜਾਬ ਪੁਲਿਸ ਦੇ ਜਵਾਨਾਂ ਦੀ ਸਸ਼ਸਤਰ ਟੁਕੜੀ, ਪਲਟੂਨ ਕਮਾਂਡਰ ਹੈੱਡ ਕਾਂਸਟੇਬਲ ਰੂਪ ਕੁਮਾਰ ਕੌਮੀ ਝੰਡੇ ਨੂੰ ਸਲਾਮੀ ਦਿੰਦੇ ਹੋਏ। ਅੱਗੇ ਹਨ ਕੇਆਰਐਮ ਡੀਏਵੀ ਕਾਲਜ ਨਕੋਦਰ ਦੇ NCC cadet, platoon commander senior under officer Amarjit Mehta ਔਰ ਇੰਚਾਰਜ ਲੈਫਟੀਨੈਂਟ ਕਰਮਜੀਤ ਸਿੰਘ ਕੌਮੀ ਝੰਡੇ ਸਲੂਟ ਕਰਦੇ ਹੋਏ। ਨਾਲ ਹਨ ਗੁਰੂ ਨਾਨਕ ਨੈਸ਼ਨਲ ਕਾਲਜ ਦੇ boys NCC cadets, platoon commander senior under officer Safaldeep Singh ਔਰ ਇੰਚਾਰਜ ਪ੍ਰੋਫੈਸਰ ਸ਼ੈਲੇਂਦਰ ਸ਼ਾਰਦਾ ਜੀ ਕੌਮੀ ਝੰਡੇ ਸਲੂਟ ਕਰਦੇ ਹੋਏ। ਅੱਗੇ ਹਨ KRM DAV college ਦੀਆਂ girls NCC cadets, platoon commander senior under officer Bhupinder Kaur ਔਰ ਇੰਚਾਰਜ ਡਾਕਟਰ ਨੇਹਾ ਵਰਮਾ ਜੀ ਕੌਮੀ ਝੰਡੇ ਨੂੰ ਸਲਾਮੀ ਦਿੰਦਿਆਂ ਹੋਇਆਂ। ਨਾਲ ਹਨ ਗੁਰੂ ਨਾਨਕ ਨੈਸ਼ਨਲ ਕਾਲਜ ਫਾਰ ਵੂਮਨ ਦੀਆਂ NCC cadets, platoon commander senior under officer Rajwinder Kaur ਔਰ ਇੰਚਾਰਜ ਲੈਫਟੀਨੈਂਟ ਸੁਨੀਤਾ ਦੇਵੀ ਕੌਮੀ ਝੰਡੇ ਸਲੂਟ ਕਰਦੇ ਹੋਏ। ਇਹਨਾਂ ਦੇ ਨਾਲ ਹਨ ਪਰੇਡ ਦੀ ਸ਼ਾਨ ਨੂੰ ਚਾਰ ਚੰਦ ਲਾਉਂਦੇ ਹੋਏ ਸੇਂਟ ਜੂਡ ਗਵਰਨਮੈਂਟ ਸਕੂਲ ਦੇ ਨੰਨੇ ਮੁੰਨੇ ਬੱਚੇ, ਜਿਹੜੇ ਕਿ ਬੈਂਡ ਦੇ ਕਦਮਾਂ ਦੇ ਨਾਲ ਅੱਜ ਇਸ ਮਾਹੌਲ ਨੂੰ ਖੁਸ਼ਨੁਮਾ ਬਣਾ ਰਹੇ ਹਨ। ਸ਼੍ਰੀਮਤੀ ਏਕਤਾ ਸਹੋਤਾ ਜੀ, ਸਿਵਲ ਜੱਜ ਸੀਨੀਅਰ ਡਿਵੀਜ਼ਨ ਨਕੋਦਰ ਨੂੰ ਪ੍ਰਾਪਤ ਕਰਨ। ਡਾਕਟਰ ਜੁਬਲੀ ਜੀ, ਸਿਵਲ ਜੱਜ ਜੂਨੀਅਰ ਪ੍ਰਾਪਤ ਕਰਨ। ਮਿਸ ਕਰ ਕਮਲਾਂ ਪਾਸੋਂ ਪ੍ਰਾਪਤ ਕਰਨ। ਸ਼੍ਰੀ ਤਰੁਣਪ੍ਰੀਤ ਸਿੰਘ ਜੀ, ਸਿਵਲ ਸ਼ੁਭ ਦਿਹਾੜੇ ਤੇ ਸਾਡੇ ਮੁੱਖ ਮਹਿਮਾਨ ਜੀ ਕਰ ਕਮਲਾਂ ਪਾਸੋਂ ਪ੍ਰਾਪਤ ਕਰਨ।
ਬਹੁਤ ਖੂਬਸੂਰਤ ਪ੍ਰਦਰਸ਼ਨ ਕਰ ਰਹੇ ਨੇ ਬੱਚੇ। ਇਹ ਵੀ ਸ਼ੋਅ ਦਾ।
ਜੀ ਸਰ, ਮਾਤਾ ਜੀ।
ਇਨਕਲਾਬ ਜਿੰਦਾਬਾਦ! भारत माता की, भारत माता की, भारत माता की।
ਜਿਨ੍ਹਾਂ ਨੇ ਕਿ ਆਪਣੀ ਜ਼ਿੰਮੇਵਾਰੀ ਬਹੁਤ ਤਨਦੇਹੀ ਨਾਲ ਨਿਭਾਈ ਆ। ਨਾਇਬ ਤਹਿਸੀਲਦਾਰ ਸਾਹਿਬ ਸਰਦਾਰ ਗੁਰਦੀਪ ਸਿੰਘ ਸੰਧੂ ਜੀ ਔਰ ਸਰਦਾਰ ਮਨਮੋਹਨ ਸਿੰਘ ਜੀ, ਨਾਇਬ ਤਹਿਸੀਲਦਾਰ ਸਾਹਿਬ ਮਹਿਤਪੁਰ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਆਏ ਉਹਨਾਂ ਦੇ ਅਹੁਦੇਦਾਰ।
ਇਸ ਆਈਟਮ ਦਾ ਨਾਮ ਹੈ ਲੁੱਡੀ। ਤੇ ਤੁਹਾਨੂੰ ਪਤਾ ਲੁੱਡੀ ਕਦੋਂ ਪੈਂਦੀ ਹੈ? ਦੀਪਕ ਜੀ।
ਆ ਬੰਦੇ ਨੂੰ ਪੁੱਛਣਾ ਕਿੰਨੇ ਜੀਬੀ ਦੀ ਹਾਰਡ ਡਿਸਕ ਰੱਖੀ ਆ, ਕੰਟੀਨਿਊ 4-5 ਘੰਟੇ ਰਿਕਾਰਡਿੰਗ ਕਰਦੇ।
ਛਮ ਛਮ ਕਰਕੇ ਵਰੇ ਮੇਘਲਾ, ਛਮ ਛਮ ਕਰਕੇ ਵਰੇ ਮੇਘਲਾ, ਲਿਸ਼ਕੇ ਜੋਰੋ ਜੋਰੇ, ਦਿੱਤੀਆਂ ਦੇ ਆਏ ਨੀ ਕਾਲੇ ਹੁਲਾਰੇ ਚੋਰ, ਦਿੱਤੀਆਂ ਦੇ ਆਏ ਨੀ ਕਾਲੇ ਹੁਲਾਰੇ ਚੋਰ।
ਪਿਆਰੇ ਨਕੋਦਰ ਵਾਸੀਓ, ਅੱਜ ਅਸੀਂ ਆਪਣੇ ਦੇਸ਼ ਦਾ 78ਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਮੈਂ ਇਸ ਸ਼ੁਭ ਦਿਹਾੜੇ ਤੇ ਦੇਸ਼ ਵਾਸੀਆਂ, ਪੰਜਾਬ ਵਾਸੀਆਂ ਅਤੇ ਖਾਸ ਕਰਕੇ ਨਕੋਦਰ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਹਾਂ। ਅੱਜ ਦੇ ਇਤਿਹਾਸਕ ਦਿਨ ਤੇ ਸਭ ਤੋਂ ਪਹਿਲਾਂ ਮੈਂ ਦੇਸ਼ ਦੇ ਉਹਨਾਂ ਸ਼ਹੀਦਾਂ ਨੂੰ ਸਿਰ ਝੁਕਾ ਕੇ ਪ੍ਰਣਾਮ ਕਰਦਾ ਹਾਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ। ਸਾਨੂੰ ਮਾਣ ਹੈ ਕਿ ਦੇਸ਼ ਦੇ ਆਜ਼ਾਦੀ ਸੰਗਰਾਮ ਵਿੱਚ ਪੰਜਾਬੀਆਂ ਦੀਆਂ ਕੁਰਬਾਨੀਆਂ ਸਭ ਤੋਂ ਜ਼ਿਆਦਾ ਰਹੀਆਂ ਹਨ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਸਰਦਾਰ ਕਰਤਾਰ ਸਿੰਘ ਸਰਾਭਾ, ਸ਼ਹੀਦ ਮਦਨ ਲਾਲ ਢੀਂਗਰਾ, ਲਾਲਾ ਲਾਜਪਤ ਰਾਏ, ਸ਼ਹੀਦ ਊਧਮ ਸਿੰਘ ਅਤੇ ਹੋਰ ਆਜ਼ਾਦੀ ਦੇ ਪਰਵਾਨਿਆਂ ਵੱਲੋਂ ਆਰੰਭੇ ਗਏ ਆਜ਼ਾਦੀ ਸੰਘਰਸ਼ਾਂ ਕਰਕੇ ਹੀ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ। ਮੈਂ ਆਜ਼ਾਦੀ ਦੇ ਇਹਨਾਂ ਸਾਰੇ ਸ਼ਹੀਦਾਂ ਦੇ ਬਲੀਦਾਨ ਨੂੰ ਸਲਾਮ ਕਰਦਾ ਹਾਂ। ਅੱਜ ਦੇ ਇਸ ਪਵਿੱਤਰ ਤੇ ਇਤਿਹਾਸਕ ਦਿਹਾੜੇ ਮੈਂ ਦੇਸ਼ ਦੀ ਫੌਜ, ਅਰਧ ਸੈਨਿਕ ਬਲਾਂ ਅਤੇ ਸੂਬੇ ਦੇ ਪੁਲਿਸ ਬਲਾਂ ਵੱਲੋਂ ਦੇਸ਼ ਦੀ ਸੁਤੰਤਰਤਾ ਦੀ ਰਾਖੀ ਲਈ ਕੀਤੇ ਬਲੀਦਾਨ ਦੀ ਵੀ ਸ਼ਲਾਘਾ ਕਰਦਾ ਹਾਂ। ਆਜ਼ਾਦੀ ਤੋਂ ਬਾਅਦ ਸਾਡੇ ਦੇਸ਼ ਨੇ ਬੇਮਿਸਾਲ ਤਰੱਕੀਆਂ ਕੀਤੀਆਂ ਹਨ। ਖੇਤਰ ਭਾਵੇਂ ਵਿੱਦਿਆ, ਖੇਡਾਂ, ਸਾਇੰਸ ਜਾਂ ਟੈਕਨੋਲੋਜੀ ਦਾ ਹੋਵੇ, ਹਰ ਖੇਤਰ ਵਿੱਚ ਹੀ ਅਸੀਂ ਮੱਲਾਂ ਮਾਰੀਆਂ ਹਨ। ਭਾਵੇਂ ਅਸੀਂ ਉੱਨਤੀ ਦੀਆਂ ਸ਼ਿਖਰਾਂ ਨੂੰ ਛੂਹਿਆ ਹੈ, ਪਰ ਅਜੇ ਵੀ ਕੁਝ ਖੇਤਰ ਅਜਿਹੇ ਹਨ ਜਿਨ੍ਹਾਂ ਵੱਲ ਵਧੇਰੇ ਧਿਆਨ ਦੇਣ ਦੀ ਜ਼ਰੂਰਤ ਹੈ, ਜਿਵੇਂ ਕਿ ਬੇਰੁਜ਼ਗਾਰੀ ਅਤੇ ਨਸ਼ੇ ਦੀ ਸਮੱਸਿਆ। ਪੰਜਾਬ ਸਰਕਾਰ ਵੱਲੋਂ ਹਰ ਬੱਚੇ ਨੂੰ ਵਧੀਆ ਪੜ੍ਹਾਈ ਅਤੇ ਹਰ ਨਾਗਰਿਕ ਨੂੰ ਵਧੀਆ ਸਿਹਤ ਸਹੂਲਤ ਦੇਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸਕੂਲ ਆਫ ਐਮੀਨੈਂਸ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ। ਇਸ ਪ੍ਰੋਗਰਾਮ ਦਾ ਉਦੇਸ਼ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਦੀ ਪੁਨਰ ਕਲਪਨਾ ਕਰਦੇ ਹੋਏ ਵਿਦਿਆਰਥੀਆਂ ਦਾ ਸਰਵਪੱਖੀ ਵਿਕਾਸ ਕਰਨਾ ਅਤੇ ਉਹਨਾਂ ਨੂੰ 21ਵੀਂ ਸਦੀ ਦੇ ਜ਼ਿੰਮੇਵਾਰ ਨਾਗਰਿਕ ਬਣਨ ਲਈ ਤਿਆਰ ਕਰਨਾ ਹੈ। ਸਿਹਤ ਸਹੂਲਤਾਂ ਵਿੱਚ ਵਾਧਾ ਕਰਨ ਲਈ ਪਿੰਡਾਂ ਅਤੇ ਸ਼ਹਿਰਾਂ ਵਿੱਚ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ, ਜਿੱਥੇ ਹਰ ਨਾਗਰਿਕ ਨੂੰ ਵਧੀਆ ਡਾਕਟਰਾਂ ਅਤੇ ਵੱਲੋਂ ਚੈੱਕਅਪ ਕਰਕੇ ਮੁਫਤ ਦਵਾਈ ਦੀ ਸਹੂਲਤ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਹਰ ਘਰ ਨੂੰ ਸਹੂਲਤ ਦਿੰਦੇ ਹੋਏ 600 ਯੂਨਿਟ ਬਿਜਲੀ ਮੁਫਤ ਦਿੱਤੀ ਜਾ ਰਹੀ ਹੈ। ਮੈਂ ਇੱਕ ਵਾਰ ਫੇਰ ਆਏ ਸਾਰੇ ਪਤਵੰਤੇ ਵਿਅਕਤੀਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਦਿਵਸ ਦੀ ਰੌਣਕ ਨੂੰ ਵਧਾਇਆ। ਮੈਂ ਧੰਨਵਾਦ ਕਰਦਾ ਹਾਂ ਸਾਰੇ ਸਬ ਡਿਵੀਜ਼ਨ ਦੇ ਉਹਨਾਂ ਅਫਸਰਾਂ ਦਾ ਅਤੇ ਪ੍ਰੈਸ ਮੀਡੀਆ ਦੇ ਸਾਥੀਆਂ ਦਾ ਅਤੇ ਪਿਆਰੇ ਪਿਆਰੇ ਬੱਚਿਆਂ ਦਾ, ਜਿਨ੍ਹਾਂ ਕਰਕੇ ਇਹ ਰਾਸ਼ਟਰੀ ਪ੍ਰੋਗਰਾਮ ਬੜੇ ਹੀ ਸੁਚੱਜੇ ਢੰਗ ਨਾਲ ਸਿਰੇ ਚੜ੍ਹ ਰਿਹਾ ਹੈ।
ਅੰਤ ਵਿੱਚ ਮੈਂ ਆਸ ਕਰਦਾ ਹਾਂ ਕਿ ਪੰਜਾਬ ਦੇ ਲੋਕ, ਜੋ ਸਦਾ ਹੀ ਤਬਦੀਲੀ ਅਤੇ ਵਧੀਆ ਕਾਰਜ ਕਰਨ ਲਈ ਹਰ ਸਮੇਂ ਮੋਹਰੀ ਰਹਿੰਦੇ ਹਨ, ਬਾਕੀ ਦੇਸ਼ਾਂ ਲਈ ਰੋਲ ਮਾਡਲ ਵਜੋਂ ਉੱਭਰਨਗੇ। ਮੈਂ ਇੱਕ ਵਾਰ ਫਿਰ ਆਪ ਸਭ ਨੂੰ ਸੁਤੰਤਰਤਾ ਦਿਵਸ ਮੌਕੇ ਆਪਣੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ। ਆਓ ਇਸ ਇਤਿਹਾਸਕ ਮੌਕੇ ਪੰਜਾਬ ਅਤੇ ਦੇਸ਼ ਨੂੰ ਮਜ਼ਬੂਤ ਬਣਾਈਏ। ਮਜ਼ਬੂਤ ਬਣਾਉਣ ਲਈ ਵਚਨਬੱਧਤਾ, ਆਤਮ ਸਮਰਪਣ ਅਤੇ ਪੂਰੇ ਭਰੋਸੇ ਨਾਲ ਕੰਮ ਕਰੀਏ ਅਤੇ ਦੇਸ਼ ਦੀ ਮਜ਼ਬੂਤੀ ਅਤੇ ਉੱਨਤੀ ਲਈ ਪ੍ਰਤੀਗਿਆ ਕਰੀਏ। ਜੈ ਹਿੰਦ।
ਜੈ ਹਿੰਦ।
15 ਅਗਸਤ ਦੀ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਜੇਕਰ ਗੱਲ ਕਰੀਏ ਨਕੋਦਰ ਦੇ ਵਿੱਚ 15 ਅਗਸਤ ਦਾ ਸ਼ੁਭ ਦਿਹਾੜਾ ਨਕੋਦਰ ਦੇ ਡੀਏਵੀ ਕਾਲਜ ਦੀ ਗਰਾਊਂਡ ਦੇ ਵਿੱਚ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਅਤੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਨਕੋਦਰ ਦੇ ਐਸਡੀਐਮ ਗੁਰਸਿਮਰਨ ਸਿੰਘ ਢਿੱਲੋਂ ਜੀ ਵੱਲੋਂ ਅਦਾ ਕੀਤੀ ਗਈ ਅਤੇ ਪਰੇਡ ਦਾ ਨਿਰੀਖਣ ਕੀਤਾ ਗਿਆ ਅਤੇ ਛੋਟੇ ਛੋਟੇ ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਜਾ ਰਿਹਾ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ 15 ਅਗਸਤ ਦੇ ਸਬੰਧ ਵਿੱਚ ਡੀਏਵੀ ਕਾਲਜ ਦੀ ਗਰਾਊਂਡ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਛੋਟੇ ਛੋਟੇ ਬੱਚੇ ਨੇ ਜਿਹੜੇ ਕਿ ਤਿਰੰਗੇ ਦੇ ਰੰਗ ਦੇ ਵਿੱਚ ਰੰਗੇ ਹੋਏ ਨੇ ਅਤੇ ਛੋਟੇ ਛੋਟੇ ਬੱਚਿਆਂ ਵੱਲੋਂ ਜਿਹੜਾ ਦੇਸ਼ ਭਗਤੀ ਦੇ ਗੀਤ ਗਾ ਕੇ ਇਸ ਦਿਨ ਨੂੰ ਮਨਾਇਆ ਜਾ ਰਿਹਾ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ। ਹਾਂਜੀ ਮੈਮ, ਅੱਜ 15 ਅਗਸਤ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮੁਬਾਰਕਾਂ 78ਵੇਂ ਸੁਤੰਤਰਤਾ ਦਿਵਸ ਦੀਆਂ। ਮੇਰੇ ਹਲਕੇ ਤੋਂ ਸ਼ੁਰੂ ਹੋ ਕੇ ਪੰਜਾਬ, ਦੇਸ਼, ਦੁਨੀਆ ਦੇ ਵਿੱਚ ਬੈਠੇ ਹਰ ਇੱਕ ਦੇਸ਼ ਵਾਸੀ ਨੂੰ ਅੱਜ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਬਹੁਤ ਮਹਿੰਗੇ ਭਾਅ ਮਿਲੀ ਹੋਈ ਹੈ ਆਜ਼ਾਦੀ, ਪੰਜਾਬ ਦਾ ਵੱਡਾ ਯੋਗਦਾਨ ਔਰ ਇਸ ਆਜ਼ਾਦੀ ਦਿਵਸ ਦੀਆਂ ਸਾਨੂੰ ਖਾਸ ਕਰਕੇ ਪੰਜਾਬ ਨੂੰ ਹੋਰ ਵੀ ਜ਼ਿਆਦਾ ਤੀਬਰਤਾ ਦੇ ਨਾਲ ਇੰਤਜ਼ਾਰ ਰਹਿੰਦਾ, ਕਿਉਂਕਿ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਅਸੀਂ ਉਹਨਾਂ ਦੇ ਮਨਸੂਬਿਆਂ ਨੂੰ, ਉਹਨਾਂ ਦੇ ਸੁਪਨਿਆਂ ਨੂੰ, ਉਹਨਾਂ ਨੂੰ ਕਿੰਨੇ ਕੁ ਪੂਰੇ ਹੋ ਗਏ, ਕਿੰਨੇ ਕੁ ਰਹਿ ਗਏ, ਅਸੀਂ ਉਹਨਾਂ ਤੇ ਨਜ਼ਰਸਾਨੀ ਵੀ ਕਰਨੀ ਹੁੰਦੀ ਹੈ ਇਸ ਦਿਨ ਦੇ ਵਿੱਚ। ਇਸ ਕਰਕੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਕੀ ਮੈਸੇਜ ਦੇਣਾ ਚਾਹੋਗੇ?
ਸਭ ਨੂੰ ਮੇਰਾ ਮੈਸੇਜ ਨਹੀਂ, ਇਹ ਅਪੀਲ ਆ ਕਿ ਆਜ਼ਾਦੀ ਦੇ ਅਸੀਂ ਬਹੁਤ ਵੱਡੇ ਮੁੱਲ ਤਾਰੇ ਆ, ਖਾਸ ਕਰਕੇ ਪੰਜਾਬ ਨੇ 80% ਆਜ਼ਾਦੀ ਦੀ ਲੜਾਈ ਦੇ ਵਿੱਚ ਹਿੱਸਾ, ਹਰ ਇੱਕ ਮੂਵਮੈਂਟ ਦੇ ਵਿੱਚ ਹਿੱਸਾ, ਕਾਲੇ ਪਾਣੀਆਂ ਦੀਆਂ ਸਜ਼ਾ ਸਭ ਤੋਂ ਵੱਧ ਪੰਜਾਬ ਦੀਆਂ, ਫਾਂਸੀਆਂ ਦੇ ਰੱਸੇ ਸਭ ਤੋਂ ਵੱਧ ਪੰਜਾਬ ਦੇ, ਔਰ ਆਜ਼ਾਦੀ ਤੋਂ ਬਾਅਦ ਵੰਡ ਦੇ ਨਾਂ ਤੇ ਜਿਹੜਾ ਕਤਲੋ ਗਾਰਤ ਹੋਈ, 10 ਲੱਖ ਲੋਕ ਜਿਹੜੇ ਮਰੇ, ਉਹ ਵੀ ਪੰਜਾਬ ਦੇ। ਸਾਡੇ ਦੇਸ਼ ਦੀ ਹਰ ਇੱਕ ਜਿਹੜਾ ਸਾਡਾ ਖਾਸ ਕਰਕੇ ਪੰਜਾਬ ਦੀਆਂ ਗਲੀਆਂ, ਇਹਦੀਆਂ ਨੀਹਾਂ, ਇਹਦੀਆਂ ਸਰਹੱਦਾਂ ਜਿਹੜੀਆਂ ਉਹ ਵੰਡ ਦੇ ਨਾਂ ਤੇ ਕਤਲੋ ਗਾਰਤ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ। ਹਰ ਇੱਕ ਇੱਟ ਦੇ ਥੱਲੇ ਕਿਸੇ ਨਾ ਕਿਸੇ ਦਾ ਖੂਨ ਆ। ਇਸ ਕਰਕੇ ਸਾਡੇ ਲਈ ਜਿਹੜੀ ਹੈ ਆਜ਼ਾਦੀ ਉਹ ਖਾਸ ਮਾਇਨੇ ਰੱਖਦੀ ਹੈ ਔਰ ਇਹਨੂੰ ਸਾਨੂੰ ਸਵਾਰ ਕੇ ਇਹਨੂੰ ਹੋਰ ਸਵਾਰਨਾ ਚਾਹੀਦਾ ਪੰਜਾਬ ਨੂੰ। ਸਾਡੇ ਸਾਰੇ ਹੀ ਲੋਕ ਜਿਹੜੇ ਨੇ, ਹਰ ਇੱਕ ਦਾ, ਕੱਲੇ ਕੱਲੇ ਜੀਅ ਦਾ ਫਰਜ਼ ਬਣਦਾ ਕਿ ਨੈਤਿਕ ਤੌਰ ਤੇ ਅਸੀਂ ਆਪਣਾ ਸਵਾਰਥ ਤਿਆਗ ਕੇ ਆਪਣੇ ਸ਼ਹੀਦਾਂ ਦੇ ਸੁਪਨਿਆਂ ਤੇ ਪਹਿਰਾ ਦਈਏ, ਤਾਂ ਕਿ ਉਹਨਾਂ ਨੂੰ ਇਹ ਸੱਚੀ ਸ਼ਰਧਾਂਜਲੀ ਹੋ ਸਕੇ।
ਮੈਮ, ਅੱਜ ਦੇ ਦਿਨ ਤੇ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ, ਪ੍ਰਸ਼ਾਸਨ ਵੱਲੋਂ ਬੂਟੇ ਵੰਡੇ ਜਾ ਰਹੇ, ਕੀ ਕਹਿਣਾ?
ਬਿਲਕੁਲ, ਬਿਲਕੁਲ, ਬਿਲਕੁਲ। ਬੂਟੇ ਪ੍ਰਸ਼ਾਸਨ ਵੱਲੋਂ ਵੀ ਵੰਡੇ ਜਾ ਰਹੇ। ਬੂਟੇ ਵੈਸੇ ਵੀ ਪ੍ਰਸ਼ਾਸਨ ਜਿਹੜਾ ਸਾਡਾ BDO office ਹਰ ਪਿੰਡ ਦੇ ਵਿੱਚ ਬੂਟੇ ਪਹੁੰਚਾ ਰਿਹਾ ਔਰ ਪੰਜਾਬ ਸਰਕਾਰ ਦਾ ਇੱਕ ਏਜੰਡਾ ਆ ਕਿ ਅਸੀਂ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਇਹਦੀ ਰੇਸ਼ੋ ਵੱਧ ਤੋਂ ਵੱਧ ਵਧਾਉਣੀ ਆ, ਪੂਰਾ ਧਿਆਨ ਦਿੱਤਾ ਜਾ ਰਿਹਾ। ਔਰ ਇਹ ਇੰਨਾ ਮਹੱਤਵਪੂਰਨ ਹੋ ਗਿਆ ਬੂਟਿਆਂ ਦਾ ਲਾਉਣਾ ਤੇ ਬੂਟਿਆਂ ਦਾ ਚੱਲਣਾ, ਸਰਵਾਈਵ ਕਰਨਾ ਇੰਨਾ ਮਹੱਤਵਪੂਰਨ ਹੋ ਗਿਆ ਕਿ ਇੱਟਾਂ ਰੋੜਿਆਂ ਦੀਆਂ ਬਿਲਡਿੰਗਸ ਦੇ ਤੋਂ ਬਿਨਾਂ ਸਰ ਸਕਣਾ ਆ, ਬਾਕੀ ਸਾਰੀਆਂ ਧਨ ਦੌਲਤ ਬੈਂਕਾਂ ਦੇ ਵਿੱਚ ਨਹੀਂ ਵੀ ਹੋਊਗੀ ਤੇ ਉਹਦੇ ਬਿਨਾਂ ਚੱਲ ਸਕਣਾ, ਪਰ ਸਾਹ ਤੋਂ ਬਿਨਾਂ ਨਹੀਂ ਜੀਆ ਜਾਣਾ। ਇਸ ਵੇਲੇ ਜਿਹੜਾ ਸਾਡੀਆਂ ਆਉਣ ਵਾਲੀਆਂ ਨਸਲਾਂ ਦੀਆਂ ਜ਼ਿੰਦਗੀਆਂ ਦਾ ਸਵਾਲ ਆ, ਇਸ ਕਰਕੇ ਮੇਰੀ ਹਰ ਇੱਕ ਬਸ਼ਿੰਦੇ ਨੂੰ, ਇਸ ਖਾਸ ਕਰਕੇ ਦੇਸ਼ ਦੇ ਨੂੰ, ਪੰਜਾਬ ਦੇ ਨੂੰ, ਕਿ ਕੱਲਾ ਕੱਲਾ ਇਨਸਾਨ ਇਹਦੇ ਤੇ ਪਹਿਰੇਦਾਰੀ ਕਰੇ। ਜੇ ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲੇ ਸਮੇਂ ਤੁਹਾਡੇ ਪੁੱਤ, ਪੋਤੇ, ਪੜੋਤੇ ਜਿਹੜੇ ਆ ਉਹ ਸਾਫ਼ ਸੁਥਰੀ ਹਵਾ ਦੇ ਵਿੱਚ ਸਾਹ ਲੈਣ ਤੇ ਲੰਬੀਆਂ ਜ਼ਿੰਦਗੀਆਂ ਜੀਣ, ਕਿਉਂਕਿ ਉਹ ਦਿਨ ਦੂਰ ਨਹੀਂਗਾ ਕਿ ਜਦੋਂ ਸਾਡੀਆਂ ਜ਼ਿੰਦਗੀਆਂ ਸੁੱਕੜ ਕੇ ਇੰਨੀਆਂ ਕੁ ਹੋ ਜਾਣਗੀਆਂ। ਅਸੀਂ ਹਜ਼ਾਰਾਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਪਹਿਲਾਂ ਹੀ ਜੂਝ ਰਹੇ ਹਾਂ। ਆਜ਼ਾਦੀ ਨੂੰ ਸਮਰਪਿਤ ਕਰ ਦੇਣਾ ਚਾਹੀਦਾ ਸਾਡੇ ਦੇਸ਼ ਨੂੰ ਇਸ ਵੇਲੇ ਸਿਰਫ ਤੇ ਸਿਰਫ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੋ ਜਿਹੀ ਹਾਲਤ ਹੋ ਗਈ ਆ ਕਿ ਆਜ਼ਾਦੀ ਨੂੰ ਸਮਰਪਿਤ ਕਰ ਦਈਏ ਕਿ ਅਸੀਂ ਪੌਦੇ ਲਾਉਣੇ ਆ, ਕਿਉਂਕਿ ਇੱਕ ਲਾਇਆ ਹੋਇਆ ਪੌਦਾ ਘੱਟੋ ਘੱਟ 4-5 ਸਾਲ ਬਾਅਦ ਜਾ ਕੇ ਉਹ ਸਾਨੂੰ ਜਿਹੜੀ ਸਾਫ਼ ਸੁਥਰੀ ਹਵਾ ਦੇਣ ਲੱਗਦਾ। ਔਰ ਇਹ ਸਹੁੰ ਖਾਣੀ ਚਾਹੀਦੀ ਆ, ਤਹੱਈਆ ਕਰਨਾ ਚਾਹੀਦਾ ਆ, ਮਾਨਯੋਗ CM ਸਾਹਿਬ ਦੇ ਉਪਰਾਲੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਣਾ ਚਾਹੀਦਾ, ਕਿਉਂਕਿ ਇਹ ਉਹਨਾਂ ਦਾ ਸਵਾਰਥ ਨਹੀਂ, ਸਾਡਾ ਸਭ ਦਾ ਆਪੋ ਆਪਣਾ ਸਵਾਰਥ ਆ। ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਪੋਤੇ ਪੋਤੀਆਂ ਨੂੰ ਪਿਆਰ ਕਰਦੇ ਹਾਂ, ਆਉਣ ਵਾਲੇ ਸਮੇਂ ਬਾਰੇ ਸੋਚਦੇ ਹਾਂ, ਆਉਣ ਵਾਲੇ ਸਮੇਂ 'ਚ ਬੱਚਿਆਂ ਲਈ ਜ਼ੀਨਤਾਂ ਬਣਾਉਂਦੇ ਹਾਂ, ਪਰ ਕਾਹਦੇ ਵਾਸਤੇ ਜੇ ਉਹਨਾਂ ਕੋਲ ਸਾਹ ਨਹੀਂ ਬਚਣਗੇ, ਉਹਨਾਂ ਕੋਲ ਜ਼ਿੰਦਗੀਆਂ ਨਹੀਂ ਬਚਣਗੀਆਂ, ਤੇ ਆਪਾਂ ਇਹਨਾਂ ਧਨ ਦੌਲਤ ਦਾ ਤੇ ਆਪਣੇ ਸੁਪਨਿਆਂ ਦਾ ਕੀ ਕਰਾਂਗੇ? ਇਸ ਕਰਕੇ ਅੱਜ ਦੇ ਇਸ ਆਜ਼ਾਦੀ ਦੇ ਦਿਹਾੜੇ ਦੇ ਉੱਤੇ ਮੈਂ ਹਰ ਇੱਕ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿਹੜੀ ਪਲਾਂਟੇਸ਼ਨ ਆ, ਪੌਦਿਆਂ ਨੂੰ ਲਾਉਣਾ, ਸਾਫ਼ ਸੁਥਰੀ ਹਵਾ ਨੂੰ ਸਮਰਪਿਤ ਕਰ ਦਈਏ, ਤਾਂ ਕਿ ਆਉਣ ਵਾਲੇ ਸਾਲ ਦੇ ਵਿੱਚ ਅਸੀਂ ਜਿੰਨੇ ਵੀ ਇਸ ਵਾਰ ਪੌਦੇ ਲਾਏ, ਪੌਦੇ ਬਹੁਤ ਸਾਲਾਂ ਦੇ ਲੱਗਦੇ ਆ, ਪਰ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿੰਨੇ ਵੀ ਇਸ ਸਾਲ ਲੱਗ ਜਾਣ, ਜਿੰਨੇ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਪੌਦੇ ਲੱਗ ਰਹੇ ਆ, ਇਹ ਸਾਨੂੰ ਆਉਣ ਵਾਲੇ ਸਾਲ ਦੇ ਵਿੱਚ, ਆਉਣ ਵਾਲੇ ਆਜ਼ਾਦੀ ਦਿਹਾੜੇ ਦੇ ਵਿੱਚ ਜਿਉਂਦੇ ਜਾਗਦੇ ਆਪਣੀ ਠੰਡੀ ਮਿੱਠੀ ਹਵਾ ਦੇ ਨਾਲ ਜਿਹੜੇ ਲਹਿਰਾਉਂਦੇ ਨਜ਼ਰ ਆਉਣ। ਮੇਰੀ ਸਭ ਨੂੰ ਇਹੀ ਅਪੀਲ ਹੈ। ਧੰਨਵਾਦ ਜੀ। ਤੇ ਉਹ ਤਾਂ ਦਰਸ਼ਨ ਸਿੰਘ ਟਾਹਲੀ ਕਿੱਥੇ ਆ?
ਉਹ ਨਹੀਂ ਆਇਆ।
ਸੁਨੇਹਾ ਨਹੀਂ ਲੱਗਾ ਜਾਂ ਕੀ ਹੋਇਆ ਉਹਨਾਂ ਨੂੰ?
ਉਹ ਨਹੀਂ ਆਇਆ, ਬਾਕੀ ਸਾਰੇ ਆਏ ਸੀ, ਉਹ ਨਹੀਂ ਆਏ।
ਲਾ ਤਾਂ ਫੋਨ ਜਰਾ, ਮੈਨੂੰ ਤੇ ਲੱਗ ਇੱਕ ਵਾਰੀ 15 ਦਿਨ ਦੀ ਛੁੱਟੀ ਤੋਰ ਦੇਣੀ ਜੇ ਉਹਨੂੰ ਸੁਨੇਹਾ ਨਾ ਲੱਗਾ ਹੋਇਆ ਤਾਂ ਸਾਰੇ ਹੀ, ਸਾਰਾ ਸਟਾਫ।
ਸੱਚੀ ਹੁਣ ਗੱਲ।
ਹਾਂਜੀ।
ਹਾਂ, ਉਹ ਤਾਂ ਹੁਣੇ ਗਿਆ ਥੋੜੀ ਦੇਰ। ਸਤਿ ਸ਼੍ਰੀ ਅਕਾਲ। ਫੋਟੋ ਕਰਾਉਣੀ ਹੈ? ਆ ਜਾਓ। ਕਰ ਦੋ ਬਈ ਫੋਟੋ। ਇੱਧਰ ਆ ਜਾਓ, ਇੱਥੇ ਆਓ।
ਠੀਕ ਠਾਕ?
ਹਾਂ, ਠੀਕ ਹੈ ਬੇਟਾ।
ਇੱਕ ਪਹਿਲਾਂ ਮੈਂ ਕਰਦੇ, ਫਿਰ ਮੈਂ ਕਰ ਲਿਆ।
ਆ ਲੈ ਲਓ, ਗੁਲਦਸਤਾ ਲੈ ਲਓ, ਸੋਹਣੀ ਆ ਜੂਗੀ।
ਤਿੰਨ ਚਾਰ ਗਏ ਤੇ ਫਿਰ।
ਕਰਦੇ ਕਰਦੇ ਬਈ। ਚਲ ਆ ਜਾਓ, ਆ ਜਾ, ਆ ਜਾ ਪੁੱਤਰ, ਇੱਥੇ ਆ ਜਾ, ਇੱਧਰ ਆ ਜਾ। ਅੱਛਾ, ਜਲੰਧਰ ਆ।
ਜਲੰਧਰ ਕਹਿੰਦਾ ਚੇਅਰਮੈਨ ਸੀਗਾ, ਉਧਰੋਂ ਲਾਸਟ ਸੀਗਾ।
ਉਹ ਕਮਲਿਆ, ਸ਼ਹਿਰ ਛੱਡ ਲਈਦਾ, ਮੁੜ ਕੇ ਆ ਜੀਦਾ ਭੱਜ ਕੇ ਵਿੱਚੇ ਆਪਣੇ ਸ਼ਹਿਰ।
ਸਾਡੇ ਜਿਹਨੇ ਹਿੰਮਤ ਹੀ ਹੈ ਨਹੀਂ।
ਮੈਂ ਸੀਐਮ ਸਾਹਿਬ ਤੋਂ ਮਾਫੀ ਮੰਗ ਕੇ ਆਈ। ਮੈਂ ਕਿਹਾ ਜੀ ਮੈਨੂੰ ਜਾ ਲੈਣ ਦਿਓ। ਹਾਂਜੀ ਬੇਟਾ।
ਮੈਂ ਨਾ
ਬਹਿ ਜਾਓ।
ਮੈਂ ਜੀ ਇੱਥੇ ਪੰਜਾਬ ਪੁਲਿਸ 'ਚ ਜੌਬ ਕਰਦਾ।
ਓਕੇ।
ਤੇ ਚਾਨੀਆਂ ਤੋਂ ਮੈਂ, ਦਰਸ਼ਨ ਸਿੰਘ ਦਾ ਬੇਟਾ।
ਅੱਛਾ, ਸਰਪੰਚ ਸਾਹਿਬ ਦਾ?